ਸੋ ਲਹਿਰੇ ਵਾਲਿਓ, ਉਹ ਮੰਡਵੀ ਦੇ ਵਾਸੀਓ, ਆਹ ਦੇਖ ਲਓ, ਇਹ ਜੀ ਹਾਲਤ ਪੰਜਾਬ ਦੀ ਹੈ। ਓਏ ਯਾਰ, ਮੈਥੋਂ ਨਾ ਜੁੱਤੀਆਂ ਨਾ ਖਾ ਲਿਓ।
ਓਏ, ਹੱਸਦੇ ਕਿਉਂ ਯਾਰ?
ਨਹੀਂ ਵੋਟ ਪਾਉਣੀ ਨਾ ਪਾਇਓ। ਓਏ ਯਾਰ, ਮੈਥੋਂ ਨਾ ਜੁੱਤੀਆਂ ਨਾ ਖਾ ਲਿਓ। ਓਏ ਯਾਰ, ਮੈਥੋਂ ਨਾ ਜੁੱਤੀਆਂ ਨਾ ਖਾ ਲਿਓ।
ਜੀ, ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਸ ਵਿੱਚ ਤੁਹਾਡੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਲੋਕਾਂ ਨੂੰ ਕਿ ਜੁੱਤੀਆਂ ਨਾ ਖਾ ਲਿਓ, ਜੇਕਰ ਵੋਟ ਪਾਣੀ ਹੈ ਤਾਂ ਪਾਓ, ਨਹੀਂ ਮੇਰੇ ਤੋਂ ਜੁੱਤੀਆਂ ਨਾ ਖਾ ਲਿਓ। ਕੀ ਹੈ ਜੀ ਵੀਡੀਓ ਪੂਰਾ ਮਾਮਲਾ?
ਭਾਜੀ, ਇੱਕ ਦਲਿਤ ਮਹਿਲਾ, 60 ਸਾਲ ਤੋਂ ਉੱਪਰ ਦੀ ਵਰਿੱਧ ਮਹਿਲਾ ਆਪਣਾ ਦੁੱਖ ਦੱਸ ਰਹੀ ਸੀ। ਉਹ ਦੱਸ ਰਹੀ ਸੀ, ਕਹਿੰਦੀ ਵੋਟਾਂ ਵੇਲੇ ਦਾਰੂ ਵੰਡੀ ਜਾਂਦੀ ਹੈ, ਕਹਿੰਦੀ ਅਸੀਂ ਤਾਂ ਨਹੀਂ ਪੀਂਦੇ, ਕਹਿੰਦੀ ਪੀਂਦੇ ਝੁਲਸਦੇ ਨੇ ਬੰਦੇ, ਕਹਿੰਦੀ ਅਸੀਂ ਕਿਉਂ ਦੁੱਖ ਭੋਗ ਰਹੇ ਹਾਂ। ਭਾਜੀ, ਉਹਦੇ ਅੰਦਰੋਂ ਚੀਕ ਨਿਕਲ ਰਹੀ ਸੀ। ਉਹ ਵਿਚਾਰੀ ਲੇਡੀ ਦੱਸ ਰਹੀ ਹੈ ਤੇ ਉੱਥੇ ਕੋਈ ਪੇਡ ਬੰਦੇ ਵਿਰੋਧੀ ਪਾਰਟੀਆਂ ਦੇ ਆ ਕੇ ਹੁੱਲੜਬਾਜੀ ਕਰਨ ਲੱਗ ਪਏ। ਮੈਂ ਉਹਨਾਂ ਨੂੰ ਕਿਹਾ, ਬਾਈ ਜੀ ਹੱਸੋ ਨਾ, ਭਾਜੀ ਮਜ਼ਾਕ ਨਾ ਉਡਾਓ, ਇੱਕ ਮਾਂ ਆਪਣਾ ਦੁੱਖ ਦੱਸ ਰਹੀ ਹੈ। ਇੱਕ ਵਾਰ, ਦੋ ਵਾਰ, ਤਿੰਨ ਵਾਰ ਕਹਿਣ ਤੇ ਜਦੋਂ ਨਹੀਂ ਹਟੇ ਤੇ ਭਾਜੀ ਫਿਰ ਇਹੋ ਜਿਹੇ ਬੰਦੇ ਜਿਹੜੀ ਇੱਕ ਮਾਂ ਦੀ ਇੱਜ਼ਤ ਨਹੀਂ ਕਰ ਸਕਦੇ, ਕੀ ਹੋਇਆ ਜੇ ਉਹ ਦਲਿਤ ਹੈ? ਤੇ ਭਾਜੀ ਤੁਸੀਂ ਇੱਕ ਦਲਿਤ ਦੇ, ਇੱਕ ਮਾਂ ਦੇ ਦਰਦ ਤੇ ਹੱਸ ਨਹੀਂ ਸਕਦੇ, ਕਿਉਂਕਿ ਸਾਡੇ ਲਈ, ਪੰਜਾਬੀਆਂ ਲਈ ਕੀ ਪੂਰੀ ਦੁਨੀਆ 'ਚ ਮਾਂ ਦਾ ਰੱਬ ਦੇ ਸਮਾਨ ਦਾ ਦਰਜਾ। ਜੇ ਤੁਹਾਨੂੰ ਮੇਰੀ ਕੋਈ ਗੱਲ ਨਹੀਂ ਚੰਗੀ ਲੱਗਦੀ, ਤੁਸੀਂ ਕਿਤੇ ਹੋਰ ਪ੍ਰਚਾਰ ਕਰੋ। ਘੱਟੋ ਘੱਟ ਜੇ ਕੋਈ ਆਪਣਾ ਦੁੱਖ ਦੱਸ ਰਿਹਾ, ਉਹਨਾਂ ਨੂੰ ਤਾਂ ਨਾ ਟੋਕੋ। ਜਦੋਂ ਉੱਥੇ bhagwant maan ਦਾ ਜ਼ਿਕਰ ਆਇਆ, ਇੱਕ ਬਜ਼ੁਰਗ ਨੇ ਕਿਹਾ ਕਿ ਜਿਹੜਾ ਜਸਬੀਰ ਸਿੰਘ ਕੁਦਨੀ ਸੀ ਲਹਿਰੇ ਤੋਂ, ਜਿਹਨੂੰ ਟਿਕਟ ਮਿਲੀ ਸੀ, ਕਹਿੰਦੇ 42 ਲੱਖ ਰੁਪਏ 'ਚ ਉਹਨੂੰ ਟਿਕਟ ਮਿਲੀ ਹੈ। ਜਦੋਂ ਭਾਜੀ ਉਹ ਗੱਲ ਚੱਲੀ, ਉਹਨਾਂ ਨੇ ਫਿਰ ਹੁੱਲੜਬਾਜੀ ਸ਼ੁਰੂ ਕੀਤੀ। ਫਿਰ ਭਾਜੀ ਅਣਖੀ ਬੰਦਾ ਤਾਂ ਇਹੀ ਕਹਿੰਦਾ ਵੀ ਗੱਲ ਸੁਣ ਲਓ ਓਏ, ਵੋਟਾਂ ਨਹੀਂ ਪਾਉਣੀਆਂ ਤੇ ਨਾ ਪਾਇਓ। ਜੇ ਇਦਾਂ ਦਾ ਅਸੂਲ ਰੱਖੋਗੇ, ਜੇ ਆਹ ਚੀਜ਼ ਕਰੋਗੇ ਵੀ ਜਦੋਂ ਦਲਿਤ ਬੋਲ ਰਹੇ ਹੋਣ, ਜਦੋਂ ਇੱਕ ਦਲਿਤ ਮਾਂ ਰੋਂਦੀ ਹੋਈ ਆਪਣਾ ਦੁੱਖ ਦੱਸ ਰਹੀ ਹੋਵੇ ਤੇ ਤੁਸੀਂ ਹੱਸੋਗੇ, ਤੇ ਭਾਜੀ ਇਹਨੂੰ ਕੀ ਕਹਾਂਗੇ? ਜੁੱਤੀਆਂ ਖਾਣ ਦੇ ਲੱਛਣ ਨਹੀਂ ਤਾਂ ਹੋਰ ਕੀ ਹੈ ਯਾਰ? ਮਾਂ ਤਾਂ ਸਭ ਦੀ ਸਾਂਝੀ ਹੁੰਦੀ ਹੈ, ਤੁਸੀਂ ਘੱਟੋ ਘੱਟ ਮਾਂ ਦੀ ਤਾਂ ਇੱਜ਼ਤ ਕਰੋ। ਤੁਹਾਨੂੰ ਮੇਰੀ ਗੱਲ ਮਾੜੀ ਲੱਗ ਸਕਦੀ ਹੈ, ਜੇ ਤੁਹਾਨੂੰ ਲੱਗਦਾ ਤੁਹਾਡੇ ਲੀਡਰ ਵਿਰੁੱਧ ਬੋਲਦੇ, ਅਸੀਂ ਸੱਚ ਹੀ ਤਾਂ ਬੋਲ ਰਹੇ ਹਾਂ। ਤੁਸੀਂ ਜਾ ਕੇ ਆਪਣੇ ਲੀਡਰ ਨੂੰ ਕਹੋ ਸਾਡੇ ਵਿਰੁੱਧ ਬੋਲੇ, ਦੱਸੇ ਅਸੀਂ ਕੀ ਮਾੜਾ ਕੀਤਾ। ਪਰ ਅਸੀਂ ਕਿਸੇ ਦਲਿਤ ਜਾਂ ਕਿਸੇ ਮਾਂ ਦੀ ਬੇਇੱਜ਼ਤੀ ਨਹੀਂ ਬਰਦਾਸ਼ਤ ਕਰ ਸਕਦੇ।